ਕਰਕੇ ਅੱਜ ਸਵੇਰੇ ਹੀ ਇਹ ਜਿਹੜੀ ਹੈ ਪੁਲਿਸ ਉਹ ਆ ਗਈ, ਉਹਨੇ ਸਾਰੇ ਘੇਰਾਬੰਦੀ ਕਰ ਲਈ ਤੇ ਐਸਪੀ ਲੈਵਲ ਦੇ ਅਫਸਰ ਸਾਰੇ ਇੱਥੇ ਪਹੁੰਚ ਗਏ। ਉਹ ਅਸੀਂ ਤਾਂ ਇਸ ਗੱਲ ਦੀ ਗੱਲ ਕੀਤੀ ਹੈ ਕਿ ਵੀ ਇਹ ਵੱਡਾ ਰੋਸ ਹੈ, ਇਸ ਗੱਲ ਦਾ ਅਸੀਂ ਵਿਰੋਧ ਕਰਦੇ ਹਾਂ ਕਿ ਤੁਸੀਂ ਸਾਡੇ ਕੋਲੇ ਇਹ ਵੀ ਹੱਕ ਜੇ ਖੋਹ ਲੋਗੇ ਤਾਂ ਫਿਰ ਲੋਕਤੰਤਰ ਕਾਹਦਾ ਰਹਿ ਗਿਆ? ਲੋਕਤੰਤਰ ਤੇ ਬਹੁਤ ਵੱਡੀ ਇੱਕ ਸਵਾਲੀਆ ਚਿੰਨ੍ਹ।
ਹਾਂਜੀ ਗਰੇਵਾਲ ਸਾਹਿਬ, ਜੋ ਅੱਜ ਤੁਹਾਨੂੰ ਘਰ ਵਿੱਚ ਨਜ਼ਰਬੰਦ ਕੀਤਾ ਗਿਆ ਹੈਗਾ, ਕੀ ਕਾਰਨ ਹੋਇਆ ਸਰ?
ਦੇਖੋ, ਲੋਕਤੰਤਰ ਦੇ ਵਿੱਚ ਤੁਹਾਡਾ ਆਵਾਜ਼ ਬੁਲੰਦ ਕਰਨ ਦਾ ਇੱਕ ਢੰਗ ਤਰੀਕਾ, ਜਿਸ ਦੇ ਵਿੱਚ ਤੁਸੀਂ ਧਰਨਾ ਕਰ ਸਕਦੇ ਹੋ, ਪ੍ਰਦਰਸ਼ਨ ਕਰ ਸਕਦੇ ਹੋ, ਲੋਕਤੰਤਰੀ ਢੰਗ ਨਾਲ ਤੁਸੀਂ ਆਪਦੀ ਆਵਾਜ਼ ਉਠਾ ਸਕਦੇ ਹੋ।
ਜੀ।
ਉਸ ਗੱਲ ਨੂੰ ਲੈ ਕੇ ਪੰਥਕ ਇਕੱਠ ਇੱਕ amritsar ਸਾਹਿਬ ਵਿਖੇ ਸੱਦਿਆ ਗਿਆ ਸੀ, ਜਦੋਂ ਕਿ ਇਸ ਜਿਹੜੀ ਜਦੋਂ ਦੀ ਪੰਜਾਬ ਦੇ ਅੰਦਰ ਸਰਕਾਰ ਆਈ ਆ, ਇਹ ਸਰਕਾਰ ਨੇ ਸਿੱਖਾਂ ਦੇ ਜਾਂ ਪੰਜਾਬ ਦੇ ਹਿੱਤਾਂ ਦੀ ਅਜੇ ਤੱਕ ਕੋਈ ਗੱਲ ਨਹੀਂ ਕੀਤੀ, ਪਰ ਉਹਦੇ ਉਲਟ ਜਿਨ੍ਹਾਂ ਨੇ ਸਿੱਖਾਂ ਦੀ ਗੱਲ ਕੀਤੀ ਆ, ਜਿਵੇਂ amritpal Singh ਇੱਕ ਨੌਜਵਾਨ ਸੀ ਜਿਹਨੇ ਉਹਦੀ ਗੱਲ ਕੀਤੀ ਆ, ਹਾਂਜੀ, ਨਸ਼ੇ ਛਡਾਉਣ ਦੀ ਗੱਲ ਕੀਤੀ ਆ, ਨੌਜਵਾਨ ਉਸ ਦੇ ਨਾਲ ਜੁੜ ਰਿਹਾ ਸੀ।
ਜੀ।
ਉਸ 'ਤੇ ਕੋਈ ਬਹੁਤ ਵੱਡੀ ਕਹਿੰਦੇ ਹੁੰਦੇ ਜੁਰਮ ਨਹੀਂ ਸੀ ਤੇ ਉਸ 'ਤੇ NSA ਲਾ ਕੇ ਉਹਨੂੰ ਡਿਬਰੂਗੜ੍ਹ ਭੇਜ ਦਿੱਤਾ ਗਿਆ।
ਗਰੇਵਾਲ ਸਾਹਿਬ, ਜੋ ਅੱਜ ਤੁਹਾਨੂੰ ਘਰ ਵਿੱਚ ਨਜ਼ਰਬੰਦ ਕੀਤਾ ਗਿਆ ਹੈਗਾ, ਕੀ ਕਾਰਨ ਹੋਇਆ ਸਰ?
ਦੇਖੋ, ਲੋਕਤੰਤਰ ਦੇ ਵਿੱਚ ਤੁਹਾਡਾ ਆਵਾਜ਼ ਬੁਲੰਦ ਕਰਨ ਦਾ ਇੱਕ ਢੰਗ ਤਰੀਕਾ, ਜਿਸ ਦੇ ਵਿੱਚ ਤੁਸੀਂ ਧਰਨਾ ਕਰ ਸਕਦੇ ਹੋ, ਪ੍ਰਦਰਸ਼ਨ ਕਰ ਸਕਦੇ ਹੋ, ਲੋਕਤੰਤਰੀ ਢੰਗ ਨਾਲ ਤੁਸੀਂ ਆਪਦੀ ਆਵਾਜ਼ ਉਠਾ ਸਕਦੇ ਹੋ।
ਜੀ।
ਉਸ ਗੱਲ ਨੂੰ ਲੈ ਕੇ ਪੰਥਕ ਇਕੱਠ ਇੱਕ amritsar ਸਾਹਿਬ ਵਿਖੇ ਸੱਦਿਆ ਗਿਆ ਸੀ, ਜਦੋਂ ਕਿ ਇਸ ਜਿਹੜੀ ਜਦੋਂ ਦੀ ਪੰਜਾਬ ਦੇ ਅੰਦਰ ਸਰਕਾਰ ਆਈ ਆ, ਇਹ ਸਰਕਾਰ ਨੇ ਸਿੱਖਾਂ ਦੇ ਜਾਂ ਪੰਜਾਬ ਦੇ ਹਿੱਤਾਂ ਦੀ ਅਜੇ ਤੱਕ ਕੋਈ ਗੱਲ ਨਹੀਂ ਕੀਤੀ, ਪਰ ਉਹਦੇ ਉਲਟ ਜਿਨ੍ਹਾਂ ਨੇ ਸਿੱਖਾਂ ਦੀ ਗੱਲ ਕੀਤੀ ਆ, ਜਿਵੇਂ amritpal Singh ਇੱਕ ਨੌਜਵਾਨ ਸੀ ਜਿਹਨੇ ਅੰਮ੍ਰਿਤ ਛਕਾਉਣ ਦੀ ਗੱਲ ਕੀਤੀ ਆ, ਹਾਂਜੀ, ਨਸ਼ੇ ਛਡਾਉਣ ਦੀ ਗੱਲ ਕੀਤੀ ਆ, ਨੌਜਵਾਨ ਉਸ ਦੇ ਨਾਲ ਜੁੜ ਰਿਹਾ ਸੀ।
ਜੀ।
ਉਸ 'ਤੇ ਕੋਈ ਬਹੁਤ ਵੱਡੀ ਕਹਿੰਦੇ ਹੁੰਦੇ ਜੁਰਮ ਨਹੀਂ ਸੀ ਤੇ ਉਸ 'ਤੇ NSA ਲਾ ਕੇ ਉਹਨੂੰ ਡਿਬਰੂਗੜ੍ਹ ਭੇਜ ਦਿੱਤਾ ਗਿਆ, ਜਿਸ ਗੱਲ ਦਾ ਸੰਗਤ ਦੇ ਵਿੱਚ ਕਾਫੀ ਰੋਸ ਹੈ।
ਜੀ।
ਸੋ ਪਿਛਲੇ ਦਿਨਾਂ 'ਚ ਉਹਨਾਂ ਦੇ ਨਾਲ ਜੋ ਵਤੀਰਾ, ਅਣਮਨੁੱਖੀ ਵਤੀਰਾ ਜੇਲ੍ਹ ਦੇ ਅੰਦਰ ਵਰਤਿਆ, ਡਿਬਰੂਗੜ੍ਹ ਜੇਲ੍ਹ ਦੇ ਅੰਦਰ, ਉਸ ਗੱਲ ਦੇ ਰੋਸ ਨੂੰ ਲੈ ਕੇ ਉਹਨੇ ਭੁੱਖ ਹੜਤਾਲ ਰੱਖੀ ਸੀ।
ਜੀ।
ਸੋ ਬਹੁਤ ਦੇਰ ਤੋਂ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਪੰਥਕ ਸੰਸਥਾਵਾਂ ਸਾਰੀਆਂ ਇਸ ਗੱਲ 'ਤੇ ਰੌਲਾ ਪਾ ਰਹੀਆਂ ਕਿ ਜੇ ਤੁਸੀਂ ਉਹਨਾਂ ਨੂੰ ਸਜ਼ਾ ਦਿੱਤੀ ਹੈ, ਕੀ ਨਾ ਜੇਲ੍ਹ ਦੇ ਵਿੱਚ ਦਿੱਤਾ, ਤਾਂ ਉਹਨਾਂ 'ਤੇ ਜਿਹੜੀ ਇਹ ਗੱਲ ਅਣਮਨੁੱਖੀ ਤਸ਼ੱਦਦ ਦੀ ਹੋ ਰਹੀ ਹੈ, ਇਸ ਦੇ ਬਾਰੇ ਦੇ ਵਿੱਚ ਉੱਥੋਂ ਦਾ ਜਿਹੜਾ ਇੱਕ ਸੁਪਰਡੈਂਟ ਆ ਉਹ ਗ੍ਰਿਫਤਾਰ ਕਰ ਲਿਆ ਗਿਆ, ਦੋਸ਼ ਪਾਇਆ ਗਿਆ।
ਜੀ।
ਸੋ ਇਸ ਗੱਲ ਨੂੰ ਲੈ ਕੇ ਕਿ ਉੱਥੇ ਜਿਹੜਾ ਕੁਝ ਵਾਪਰ ਰਿਹਾ, ਉਹਨਾਂ ਦਾ ਮਾਨਸਿਕ ਪੀੜਾ ਉਹਨਾਂ ਦੇ ਦਿਮਾਗ 'ਤੇ ਇਹਨਾਂ ਗੱਲਾਂ ਦੀ, ਉਹਨਾਂ ਨੂੰ ਪੰਜਾਬ ਦੀ ਜੇਲ੍ਹ ਸ਼ਿਫਟ ਕੀਤਾ ਜਾਵੇ, ਇਸ ਗੱਲ ਲਈ ਉਹਨਾਂ ਨੇ ਭੁੱਖ ਹੜਤਾਲ ਰੱਖੀ ਸੀ। ਸੋ ਕਾਫੀ ਦਿਨਾਂ ਤੋਂ amritsar ਸਾਹਿਬ ਵਿਖੇ ਇੱਕ ਲੋਕਤੰਤਰੀ ਢੰਗ ਨਾਲ ਇੱਕ ਧਰਨਾ ਦਿੱਤਾ ਜਾ ਰਿਹਾ ਉਹਨਾਂ ਦੇ ਪਰਿਵਾਰ ਵੱਲੋਂ ਤੇ ਦੂਸਰੇ ਜਿੰਨੇ ਬੰਦੀ ਸਿੰਘ ਆ ਉਹਨਾਂ ਦੇ ਪਰਿਵਾਰਾਂ ਵੱਲੋਂ, ਪਰ ਸਰਕਾਰ ਦੇ ਕੰਨ 'ਤੇ ਜੂੰ ਨਹੀਂ ਸਰਕਦੀ।
ਜੀ।
ਤੇ ਹੁਣ ਅਸੀਂ ਦੇਖਿਆ ਕਿ ਪੰਥ ਦੇ ਵੱਲੋਂ ਜੋ ਸਿੱਖ ਸੰਸਥਾਵਾਂ ਦੇ ਵੱਲੋਂ ਇੱਕ ਪੰਥਕ ਇਕੱਠ ਸੱਦਿਆ ਗਿਆ ਸੀ, ਜਿਸ ਦੇ ਵਿੱਚ ਸਰਕਾਰ 'ਤੇ ਦਬਾਅ ਬਣਾਉਣਾ ਚਾਹੀਦਾ ਬਣਾਉਣਾ ਸੀ ਤੇ ਉਸ ਦੇ ਲਈ ਇਕੱਠ ਸੱਦਿਆ ਗਿਆ, ਸਾਰੀਆਂ ਜਥੇਬੰਦੀਆਂ ਵਿੱਚ ਪਹੁੰਚ ਰਹੀਆਂ।
ਜੀ।
ਉਹ ਮੇਰਾ ਜਿਹੜਾ ਵਾ ਉਸ ਪੈਨਲ ਵਿੱਚ ਨਾਂ ਸੀ ਕਿ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਧਾਨ ਐਡਵੋਕੇਟ ਰਜਿੰਦਰ ਸਿੰਘ ਧਾਮੀ ਵੱਲੋਂ ਉੱਥੇ ਹਾਜ਼ਰੀ ਲੱਗਣੀ ਸੀ।
ਜੀ।
ਮੇਰਾ ਤੇ ਭਗਵੰਤ ਸਿੰਘ ਸਿਆਲਕਾ ਜਿਹੜੇ ਵਕੀਲ ਨੇ, ਉਹ ਉਹਨਾਂ ਦਾ ਕਹਿੰਦੇ ਆ ਜਾਣਾ ਸੀ, ਤੇ ਇਸ ਕਰਕੇ ਅੱਜ ਸਵੇਰੇ ਹੀ ਜਿਹੜੀ ਆ ਪੁਲਿਸ ਉਹ ਆ ਗਈ, ਉਹਨੇ ਸਾਰੇ ਘੇਰਾਬੰਦੀ ਕਰ ਲਈ ਤੇ SP level ਦੇ ਅਫਸਰ ਸਾਰੇ ਇੱਥੇ ਪਹੁੰਚ ਗਏ। ਉਹ ਅਸੀਂ ਤਾਂ ਇਸ ਗੱਲ ਦੀ ਗੱਲ ਕੀਤੀ ਹੈ ਕਿ ਵੀ ਇਹ ਵੱਡਾ ਰੋਸ ਹੈ, ਇਸ ਗੱਲ ਦਾ ਅਸੀਂ ਵਿਰੋਧ ਕਰਦੇ ਹਾਂ ਕਿ ਤੁਸੀਂ ਸਾਡੇ ਕੋਲ ਇਹ ਵੀ ਹੱਕ ਜੇ ਖੋਹ ਲਓਗੇ ਤਾਂ ਫਿਰ ਲੋਕਤੰਤਰ ਕਾਹਦਾ ਰਹਿ ਗਿਆ?
ਜੀ।
ਲੋਕਤੰਤਰ 'ਤੇ ਬਹੁਤ ਵੱਡੀ ਇੱਕ ਸਵਾਲੀਆ ਚਿੰਨ੍ਹ ਹੈ। ਉਹ ਬਹੁਤ ਮਾੜੀ ਗੱਲ ਆ, ਸਰਕਾਰ ਦੀ ਇਹ ਕਾਰਗੁਜ਼ਾਰੀ ਨੂੰ ਵੱਡੇ ਪੱਧਰ 'ਤੇ ਨਿੰਦਿਆ ਜਾ ਰਿਹਾ। ਸੋ ਉੱਥੇ ਜਿਹੜਾ ਇਕੱਠ ਹੋਇਆ, ਉਸ ਇਕੱਠ ਦੇ ਵਿੱਚ ਜਿਹੜੇ ਮਤੇ ਵੀ ਪਾਸ ਕੀਤੇ ਗਏ ਆ, ਕਿਉਂਕਿ ਜਜ਼ਬੇ ਨੂੰ ਰੋਕਿਆ ਨਹੀਂ ਜਾ ਸਕਦਾ। ਜਿਹੜਾ ਜਜ਼ਬਾ ਅੱਜ ਸਿੱਖੀ ਦਾ ਜਿਹੜਾ ਵਹਿ ਰਿਹਾ, ਪਿਛਲੇ ਸਮੇਂ ਤੋਂ ਇਤਿਹਾਸ ਹੀ ਇਸ ਗੱਲ ਦਾ ਗਵਾਹ ਹੈ, ਤੁਸੀਂ ਰੋਕਣ ਨੂੰ ਰੋਕ ਨਹੀਂ ਸਕਦੇ।
ਜੀ।
ਸੋ ਇਹ ਸਰਕਾਰ ਦੀ ਇਸ ਗੱਲ 'ਚ ਨਾਕਾਮੀ ਆ, ਅਸੀਂ ਕਹਿੰਦੇ ਹਾਂ ਅਖਲਾਕੀ ਹਾਰ ਉਹਨਾਂ ਦੀ ਹੋ ਚੁੱਕੀ ਆ।
ਜੀ।
ਭਾਵੇਂ ਕਿ ਕਾਨੂੰਨ ਮੁਤਾਬਕ ਜਾਂ ਸੰਵਿਧਾਨ ਦੀ ਕਿਤਾਬ ਮੁਤਾਬਕ ਉਹਨਾਂ ਦਾ 2-2.5 ਸਾਲ ਹੋਰ ਰਹਿੰਦਾ, ਪਰ ਉਹ ਆਪਣੀ ਜਿਹੜੀ ਹੈ ਅਖਲਾਕੀ ਹਾਰ ਜਿਹੜੀ ਮੰਨ ਚੁੱਕੇ ਆ। ਸੋ ਇਹ ਪੰਜਾਬ ਦੇ ਲਈ ਬੜਾ ਵੱਡਾ ਘਾਟਾ ਤੇ ਅਸੀਂ ਸਮਝਦੇ ਹਾਂ ਕਿ ਇਸ ਦੇਸ਼ ਲਈ ਵੀ ਵੱਡਾ ਘਾਟਾ, ਕਿਉਂਕਿ ਪੰਜਾਬ ਦੇ ਅੰਦਰ ਜੋ ਹਾਲਾਤ ਨੇ ਅੱਜ, ਉਹ ਹਾਲਾਤ ਬਹੁਤ ਮਾੜੇ ਨੇ।
ਜੀ।
ਇਸ ਗੱਲ ਲਈ ਲੋਕ ਆਉਣ ਵਾਲੇ ਦਿਨਾਂ ਦੇ ਅੰਦਰ, ਭਾਵੇਂ ਕਿ ਇਹ ਕੋਈ ਚੋਣ ਮੁੱਦਾ ਨਹੀਂ ਹੈਗਾ, ਪਰ ਮੈਂ ਫਿਰ ਵੀ ਇਹ ਗੱਲ ਕਰਦਾ ਕਿ ਚੋਣਾਂ ਦਾ ਬਿਗਲ ਕੱਲ੍ਹ ਹੀ ਵੱਜਿਆ ਇੱਥੇ, ਪਹਿਲੀ ਮਈ ਨੂੰ ਚੋਣਾਂ ਹੋ ਰਹੀਆਂ ਨੇ, 1 ਜੂਨ ਨੂੰ।
ਜੀ।
ਸੋ ਲੋਕਾਂ ਨੇ ਇਸ ਗੱਲ ਦਾ ਜਵਾਬ ਜਿਹੜਾ ਆਉਣ ਵਾਲੇ ਦਿਨਾਂ 'ਚ ਦੇਣਾ ਹੀ ਦੇਣਾ।
ਜੀ।